ਵੇਲੇ ਅਕਾਲੀ ਦਲ ਦੇ ਆਪਣੇ ਆਪ ਨੂੰ ਮੁਦਈ ਕਹਾਉਂਦੇ ਹੈ, ਉਹਨਾਂ ਵੱਲੋਂ ਜੋ ਧੱਜੀਆਂ ਉਡਾਈਆਂ ਜਾ ਰਹੀਆਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਿਧਾਂਤਾਂ ਦੀਆਂ, ਉਹਦੇ ਸੰਬੰਧ ਵਿੱਚ ਕੁਝ ਵਿਚਾਰਾਂ ਕਰਨ ਵਾਸਤੇ ਤੁਹਾਡੇ ਨਾਲ ਤੁਹਾਨੂੰ ਤਕਲੀਫ ਦਿੱਤੀ। ਤੁਹਾਡਾ ਧੰਨਵਾਦ, ਤੁਸੀਂ ਥੋੜ੍ਹੇ ਸਮੇਂ ਦੇ ਤੁਹਾਨੂੰ ਸਮਾਂ ਦਿੱਤਾ, ਤੁਸੀਂ ਸਾਰੇ ਪਹੁੰਚੇ ਹੋ, ਮਿਹਰਬਾਨੀ। ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜੋ ਫੈਸਲਾ ਕੀਤਾ ਗਿਆ, ਹੁਕਮ ਸੀ, ਹਦਾਇਤ ਸੀ ਕਿ ਇਨ ਬਿਨ ਉਹ ਲਾਗੂ ਕੀਤਾ ਜਾਵੇ, ਕਿਉਂਕਿ ਬੜੇ ਲੰਬੇ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਬਹੁਤ ਵੱਡੀ ਦੁਬਿਧਾ ਪਈ ਸੀ ਕਿ ਕੁਝ ਕਾਰਨਾਂ ਕਰਕੇ ਜਿਹੜੀਆਂ ਬਹੁਤ ਹੀ ਕੌਮ ਨੂੰ ਸੱਟ ਵੱਜੀ ਸੀ, ਬੜੀਆਂ ਦਰਦਨਾਕ ਘਟਨਾਵਾਂ ਵਾਪਰੀਆਂ ਸਨ। ਪੰਥਕ ਸੋਚ, ਸਿੱਖ ਸੋਚ ਸ਼੍ਰੋਮਣੀ ਅਕਾਲੀ ਦਲ ਤੋਂ ਦੂਰੀ ਬਣਾ ਬੈਠੀ, ਸਿੱਖ ਵਿਦਵਾਨ ਸਾਡੇ ਤੋਂ ਦੂਰੀ ਬਣਾ ਬੈਠੇ। ਅਸੀਂ ਉਹ ਫਰਿਆਦ ਲੈ ਕੇ ਜੋ ਲੋਕਾਂ ਦੀ ਆਵਾਜ਼ ਸੀ, ਪੰਜਾਬ ਦੀ ਆਵਾਜ਼, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੇ ਗਏ। ਸਿਰਫ ਮੈਂ ਟੂਕ ਮਾਤਰ ਤੁਹਾਨੂੰ ਯਾਦ ਹੀ ਕਰਾਉਣਾ ਚਾਹੁੰਦੀ ਹਾਂ ਕਿ ਉੱਥੇ ਜਾ ਕੇ ਅਸੀਂ ਜਦੋਂ ਫਰਿਆਦ ਕੀਤੀ ਤੇ ਉੱਥੋਂ ਫਿਰ ਅੰਤ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਜੋ ਪ੍ਰਧਾਨ ਸਨ ਉਸ ਵੇਲੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਨੇ ਉੱਥੇ ਜਾ ਕੇ ਸਾਰੀਆਂ ਗੱਲਾਂ ਨੂੰ ਮੰਨ ਕੇ ਆਪਣੀ ਝੋਲੀ 'ਚ ਪਾਇਆ ਕਿ ਜੋ ਵੀ ਗਲਤੀਆਂ ਹੋਈਆਂ ਉਹ ਮੈਂ ਸਵੀਕਾਰ ਕਰਦਾ। ਉਹਦੇ ਤਹਿਤ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤੁਹਾਡੇ ਸਾਹਮਣੇ ਸਾਰਿਆਂ ਦੇ ਉੱਥੇ ਜਿਹੜੀਆਂ ਹੁਕਮਨਾਮੇ ਦੇ ਵਿੱਚ ਗੱਲਾਂ ਕਹੀਆਂ ਗਈਆਂ, ਕੁਝ ਧਾਰਮਿਕ ਤੌਰ ਦੇ ਉੱਤੇ ਤੇ ਤਨਖਾਹ ਜਿਹੜੀ ਸੀ ਭੁਗਤ ਲਈ ਗਈ, ਸੇਵਾ ਕਰ ਦਿੱਤੀ ਗਈ, ਪਰ ਕੁਝ ਕਿਉਂਕਿ ਉੱਥੇ ਮੀਰੀ ਪੀਰੀ ਦਾ ਸਿਧਾਂਤ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੋਂ ਸਾਨੂੰ ਸ਼੍ਰੋਮਣੀ ਅਕਾਲੀ ਦਲ ਨੂੰ ਹਦਾਇਤਾਂ ਵੀ ਕੀਤੀਆਂ ਜਾਂਦੀਆਂ, ਦਿਸ਼ਾ ਨਿਰਦੇਸ਼ ਵੀ ਦਿੱਤਾ ਜਾਂਦਾ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਿਰਜੀ ਗਈ ਪਾਰਟੀ ਹੈ, ਪੰਥਕ ਪਾਰਟੀ ਅਸੀਂ ਕਹਿੰਦੇ ਹਾਂ। ਅਸੀਂ ਹਮੇਸ਼ਾ ਜਿੱਥੇ ਗੁਰੂ ਨੂੰ ਸਨਮੁਖ ਰਹਿਣਾ, ਉੱਥੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀਆਂ ਹਮੇਸ਼ਾ ਕਦਰਾਂ ਕੀਮਤਾਂ ਨੂੰ ਬਣਾ ਕੇ ਅਸੀਂ ਤੁਰਨਾ ਹੁੰਦਾ। ਸੋ ਉਹ ਸਾਰੀਆਂ ਗੱਲਾਂ ਜਿਹੜੀਆਂ ਸਨ, ਅੱਜ ਬੜੀ ਦੁਖਦਾਈ ਗੱਲ ਬਣੀ ਹੋਈ ਹੈ ਕਿ ਦੋ ਦਸੰਬਰ ਤੋਂ ਬਾਅਦ ਜਿਹੜਾ ਕਿਹਾ ਗਿਆ ਸੀਗਾ ਕਿ ਇਨ ਬਿਨ ਹੁਕਮਨਾਮਾ ਮੰਨਿਆ ਜਾਵੇ, ਪਰ ਉਹ ਜਿਹੜਾ ਹੁਕਮਨਾਮਾ ਸੀ ਉਹਨੂੰ ਚੀਰ ਫਾੜ ਕਰ ਦਿੱਤਾ ਗਿਆ, ਕਿਉਂਕਿ ਸੱਤ ਮੈਂਬਰੀ ਕਮੇਟੀ ਜਿਹੜੀ ਬਣਾਈ ਗਈ ਸੀ ਉਹਦੇ ਅਨੁਸਾਰ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਵਾਸਤੇ ਇੱਕ ਭਰਤੀ ਦੀ ਨਿਗਰਾਨੀ ਕਰਨ ਵਾਸਤੇ ਉਹਨਾਂ ਨੂੰ ਹਦਾਇਤ ਸੀ। ਭਰਤੀ ਕਿਸ ਤਰ੍ਹਾਂ ਹੁੰਦੀ ਹੈ ਕਿ ਦਫ਼ਤਰ ਦੇ ਵਿੱਚ ਕਾਪੀਆਂ ਛਪਾਈਆਂ ਜਾਂਦੀਆਂ, ਸਾਰੇ ਹਲਕਿਆਂ ਦੇ incharge, leaders, workers, Shiromani committee member ਹਰ ਕੋਈ ਉੱਥੋਂ ਜਾ ਕੇ ਉਹ ਕਲੈਕਟ ਕਰ ਸਕਦਾ ਹੈ।
ਤੇ ਫਿਰ ਜਾ ਕੇ ਅਸੀਂ ਆਪਣੇ ਵਰਕਰਸ ਕੋਲੋਂ ਉਹ ਭਰਾਈ ਕਰਦੇ ਹਾਂ। ਉੱਥੇ ਜਿਹੜੀ ਉਹਦੀ ਸੇਵਾ ਵੀ ਹੁੰਦੀ ਹੈ ਜਾਂ ਪਰਚੀ ਦੀ ਫੀਸ ਹੁੰਦੀ ਹੈ, ਉਹ ਸਾਰੀ ਇਕੱਠੀ ਕਰਾ ਕੇ ਦਫ਼ਤਰ 'ਚ ਜਮ੍ਹਾਂ ਕੀਤੀ ਜਾਂਦੀ। ਪਰ ਅਫਸੋਸ ਹੈ ਕਿ ਜਿਨ੍ਹਾਂ ਨੇ ਹੁਕਮਨਾਮਾ ਮੰਨਿਆ ਨਹੀਂ, ਉਹ ਅੱਜ ਕਬਜ਼ਾ ਕਰੀ ਬੈਠੇ ਆ, ਜਿਸ ਤਰ੍ਹਾਂ ਸਕੱਤਰ ਹੈ ਡਾਕਟਰ ਦਲਜੀਤ ਸਿੰਘ ਜੀ ਚੀਮਾ ਜਾਂ ਬਾਕੀ ਲੀਡਰ ਸਾਹਿਬਾਨ, ਭੂੰਦੜ ਸਾਹਿਬ ਜਿਹੜੇ ਵਰਕਿੰਗ ਵਰਕਿੰਗ ਪ੍ਰਧਾਨ ਬਣੇ। ਵਰਕਿੰਗ ਕਮੇਟੀ ਜੇ ਦੇਖਿਆ ਜਾਵੇ, ਚਲੋ ਅਸੀਂ ਚਾਹੁੰਦੇ, ਅਸੀਂ ਕਹਿੰਦੇ ਹਾਂ ਕਿ ਪਿਛਲੀ ਵਰਕਿੰਗ ਕਮੇਟੀ ਕੰਮ ਕਰ ਰਹੀ ਹੈ। ਵੈਸੇ ਤੇ ਜਿਹੜਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਸੀ, ਉਹ ਕਿਹਾ ਗਿਆ ਸੀ ਕਿ ਜਿਹੜੇ ਇਸ ਵੇਲੇ ਲੀਡਰਸ਼ਿਪ ਹੈ, ਲੀਡਰਸ਼ਿਪ ਵਿੱਚ ਸਭ ਤੋਂ ਪਹਿਲਾਂ ਪ੍ਰਧਾਨ ਦਾ ਅਹੁਦਾ ਹੁੰਦਾ ਹੈ, ਫਿਰ ਵਰਕਿੰਗ ਪ੍ਰਧਾਨ ਦਾ ਵੀ ਆ ਜਾਂਦਾ ਹੈ, ਫਿਰ ਵਰਕਿੰਗ ਕਮੇਟੀ ਵੀ ਆਉਂਦੀ ਹੈ। ਵੀ ਜਿਹੜੇ ਇਹ ਸਾਰੇ ਹੈ ਅੱਜ ਨੈਤਿਕਤਾ ਦੇ ਆਧਾਰ ਦੇ ਉੱਤੇ ਇਹ ਲੀਡਰਸ਼ਿਪ ਕਰਨ ਦੇ ਕਾਬਿਲ ਨਹੀਂ। ਇਹਦਾ ਮਤਲਬ ਸੀ ਕਿ ਪੁਨਰ ਸੁਰਜੀਤੀ ਕਰਨੀ ਜਿਹੜੀ ਹੈ ਉਸ ਅਨੁਸਾਰ ਹੋਣੀ ਸੀ, ਪਰ ਉਹ ਸਾਰਾ ਹੀ ਨਜ਼ਰ ਨਜ਼ਰ ਅੰਦਾਜ਼ ਕਰਕੇ ਉਹਨਾਂ ਨੇ ਆਪਣੇ ਲੈਵਲ ਦੇ ਉੱਤੇ ਉਹ ਨਾ ਮੰਨਦਿਆਂ ਹੋਇਆਂ ਆਪਣੇ ਲੈਵਲ ਤੇ ਆਬਜ਼ਰਵਰ ਲਾ ਲਾ ਕੇ, ਵੱਖ-ਵੱਖ ਡਿਊਟੀਆਂ ਲਾ ਕੇ, ਤੇ ਕੁਝ ਜਿਹੜੀ ਸੱਤ ਮੈਂਬਰੀ ਕਮੇਟੀ ਬਣੀ ਸੀ ਉਹਨਾਂ ਦੇ ਜਿਹੜੇ ਮੈਂਬਰ ਸਨ, ਸਰਦਾਰ ਗੁਰਪ੍ਰਤਾਪ ਸਿੰਘ ਜੀ ਵਡਾਲਾ ਸਾਹਿਬ ਨੂੰ ਉਸ ਵੇਲੇ ਛੱਡ ਕੇ ਬਾਕੀ ਸਾਰਿਆਂ ਨੂੰ, ਕਿਸੇ ਨੂੰ ਰਾਜਸਥਾਨ 'ਚ, ਕਿਸੇ ਨੂੰ ਹਿਮਾਚਲ 'ਚ, ਕਿਸੇ ਨੂੰ ਜੰਮੂ ਕਸ਼ਮੀਰ 'ਚ ਟੁਕੜੇ ਟੁਕੜੇ ਕਰਕੇ ਉਹਨਾਂ ਨੇ ਸਾਰੀ ਭਰਤੀ ਜਿਹੜੀ ਸੀ ਉਹ ਵੇਰੂ ਖੇਰੂ ਕਰ ਦਿੱਤੀ। ਸੋ ਕਹਿਣ ਤੋਂ ਭਾਵ ਕਿ ਜਿਹੜਾ ਕੰਮ ਉਹਨਾਂ ਨੂੰ ਕਿਹਾ ਗਿਆ ਸੀ ਉਹਦੇ ਉਲਟ ਕੀਤਾ। ਜਿਹੜੀ ਤਿੰਨ ਦਿਨ ਦੇ ਵਿੱਚ ਉਹਨਾਂ ਨੇ ਰਿਪੋਰਟ ਦੇਣੀ ਸੀ ਪ੍ਰਧਾਨ ਦੀ ਅਸਤੀਫਾ ਪ੍ਰਵਾਨ ਕਰਕੇ ਜਾਂ ਬਾਕੀ ਲੀਡਰਾਂ ਦੇ ਅਸਤੀਫੇ ਪ੍ਰਵਾਨ ਕਰਕੇ, ਉਹ ਵੀ ਜਿਹੜੀ ਸੀ ਤਿੰਨ ਦੀ ਬਜਾਏ ਆਪਣੇ ਆਪ ਹੀ ਕਦੀ ਵੀਹ ਦਿਨ, ਕਦੀ ਦਸ ਦਿਨ ਅੱਗੇ ਵਧਾਈ ਗਏ। ਸੋ ਇਹ ਸਾਰੀਆਂ ਗੱਲਾਂ ਜੇ ਦੇਖੀਏ ਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਹੁਕਮਨਾਮਾ ਜਿਸ ਦਿਨ ਦੋ ਦਸੰਬਰ ਨੂੰ ਸੁਣਾਇਆ ਗਿਆ ਸੀ, ਦੁਨੀਆ ਭਰ ਦੇ ਲੋਕਾਂ ਵਿੱਚ ਇੱਕ ਸੁਨੇਹਾ ਗਿਆ ਸੀ ਕਿ ਸੱਚਮੁੱਚ ਹੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਤਖਤ ਜਿਸ ਮਕਸਦ ਵਾਸਤੇ ਸਾਜਿਆ ਸੀ, ਜਿਹੜਾ ਕਿ ਲੋਕਾਂ ਦੇ ਵਿੱਚ ਇੱਕ ਸ਼ਕਤੀਸ਼ਾਲੀ ਪ੍ਰਭਾਵ ਦਿੰਦਾ ਕਿ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਜਦੋਂ ਕਿਤੇ ਸਿੱਖ ਕੌਮ ਦੇ ਭੀੜ ਬਣੇ, ਜਦੋਂ ਕੋਈ ਸਿੱਖ ਕੌਮ ਦੀ ਮਰਿਆਦਾ ਨੂੰ ਢਾਹ ਲੱਗੇ, ਜਦੋਂ ਕਿਤੇ ਸਿੱਖ ਕੌਮ 'ਚ ਦੁਬਿਧਾ ਪੈਦਾ ਹੋਵੇ, ਉਹਨੂੰ ਖਤਮ ਕਰਨ ਵਾਸਤੇ, ਉਹਨੂੰ ਨਿਬੇੜਨ ਵਾਸਤੇ, ਉਹਨੂੰ ਠੀਕ ਕਰਨ ਵਾਸਤੇ ਪੰਜ ਪ੍ਰਧਾਨੀ ਪ੍ਰਣਾਲੀ ਅਨੁਸਾਰ ਉੱਥੇ ਬੈਠ ਕੇ ਗੁਰਮਤਾ ਕੀਤਾ ਜਾਂਦਾ ਤੇ ਗੁਰਮਤੇ ਅਨੁਸਾਰ ਸਿੱਖ ਕੌਮ ਨੇ ਉਸ ਤੇ ਪਹਿਰੇਦਾਰੀ ਕਰਨੀ ਹੁੰਦੀ। ਤਾਂ ਉਹ ਸਾਡਾ ਸਿਧਾਂਤ ਹੈ, ਸਾਡੀ ਪਰੰਪਰਾ ਹੈ, ਸਾਡੀ ਮਰਿਆਦਾ ਹੈ, ਸਾਡੀ ਰੀਤੀ ਹੈ। ਇਹ ਸਾਰੀਆਂ ਜਿਹੜੀਆਂ ਅੱਜ ਲੋਕਾਂ ਦੇ ਵਿੱਚ ਗੱਲ ਗਈ, ਬਾਕੀ ਧਰਮਾਂ ਦੇ ਲੋਕ ਵੀ ਸੋਚਣ ਲਈ ਮਜਬੂਰ ਹੋ ਗਏ ਕਿ ਤਾਂ ਸਾਡੇ ਕੋਲ ਵੀ ਇਸ ਤਰ੍ਹਾਂ ਦੀ ਤਾਕਤ ਹੋਵੇ ਜਿਹੜੀ ਅਸੀਂ ਸਾਰੀ ਕੌਮ ਨੂੰ ਸੁਨੇਹਾ ਦੇ ਸਕੀਏ। ਪਰ ਅਫਸੋਸ ਹੈ ਕਿ ਸਾਡੇ ਹੀ ਜਿਹੜੇ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੇ ਵਾੜ ਬਣ ਕੇ ਖਲੋਣਾ ਸੀ, ਜਿਨ੍ਹਾਂ ਵਾਸਤੇ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਤੋਂ ਇਹ ਪਾਰਟੀ ਸਿਰਜੀ ਗਈ ਸੀ, ਇਹ ਸਥਾਪਿਤ ਕੀਤੀ ਗਈ ਸੀ ਕਿ ਇਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਾਂ ਵਿੱਚ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਰਹਿਤ ਮਰਿਆਦਾ ਵਿੱਚ ਜਾਂ ਬਾਕੀ ਸਾਰੇ ਸਿਧਾਂਤਾਂ ਵਿੱਚ ਬਾਹਰ ਪ੍ਰਚਾਰ ਕਰਕੇ ਵਾੜ ਬਣ ਕੇ ਖੜੇ ਹੋਣਾ, ਅੱਜ ਉਹਨਾਂ ਨੇ ਹੀ ਸਾਰਾ ਕੁਝ ਵਾੜ ਜਦੋਂ ਖੇਤ ਨੂੰ ਖਾਣ ਲੱਗ ਜਾਵੇ ਤੇ ਉਸ ਸਿਧਾਂਤਾਂ ਦਾ ਜਿਹੜਾ ਲੀਰੋ ਲੀਰ ਹੋਣਾ ਜਾਂ ਕਤਲ ਹੋਣਾ, ਇਹ ਸੁਭਾਵਿਕ ਹੈ। ਅੱਜ ਦੁੱਖ ਹੈ ਇਸ ਗੱਲ ਦਾ ਕਿ ਇੱਕ ਵਾਰ ਨਹੀਂ, ਦੋ ਵਾਰ ਨਹੀਂ, ਫਿਰ ਛੇ ਜਨਵਰੀ ਨੂੰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਨੇ ਫਿਰ ਦੁਹਰਾਇਆ। ਜਦੋਂ ਸਾਡੇ ਜਥੇਦਾਰ ਸਾਹਿਬਾਨ ਉੱਥੇ ਪਹੁੰਚੇ, ਇਹਨਾਂ ਨੇ ਜਾ ਕੇ ਬੇਨਤੀ ਕੀਤੀ, ਫਿਰ ਉਹਨਾਂ ਨੇ ਦੁਹਰਾਇਆ ਕਿ ਸੱਤ ਮੈਂਬਰੀ ਕਮੇਟੀ ਬਿਲਕੁਲ ਸਟੈਂਡ ਕਰਦੀ ਹੈ, ਉਸੇ ਤਰ੍ਹਾਂ ਨਿਗਰਾਨ ਕਮੇਟੀ ਬਣ ਕੇ ਕੰਮ ਕਰੇਗੀ। ਪਰ ਉਹਨਾਂ ਦੀ ਸਿਹਤ ਤੇ ਕੋਈ ਅਸਰ ਨਹੀਂ ਔਰ ਬਿਨਾਂ ਹੁਕਮ ਮੰਨੇ ਤੋਂ ਉਹਨਾਂ ਨੇ ਆਪਣੀ ਭਰਤੀ ਸ਼ੁਰੂ ਕਰ ਦਿੱਤੀ। ਗੱਲ ਭਰਤੀ ਦੀ ਨਹੀਂ ਹੈ, ਜੇ ਦੇਖਿਆ ਜਾਵੇ ਗੱਲ ਸ਼੍ਰੋਮਣੀ ਅਕਾਲੀ ਦੀ ਪੁਨਰ ਸੁਰਜੀਤੀ ਦੀ ਹੈ, ਕਿਉਂਕਿ ਉਸ ਵੇਲੇ ਜਿਹੜੀ ਸੱਤ ਮੈਂਬਰੀ ਕਮੇਟੀ ਇਸ ਲਈ ਬਣਾਈ ਸੀ ਕਿ ਸਾਰੇ ਇਕੱਠੇ ਹੋ ਕੇ ਭਰਤੀ ਕਰੋ ਤੇ ਪੁਨਰ ਸੁਰਜੀਤੀ ਹੋਵੇ, ਸ਼੍ਰੋਮਣੀ ਅਕਾਲੀ ਦਲ ਤਕੜਾ ਹੋਵੇ, ਮਜ਼ਬੂਤ ਹੋਵੇ। ਪਰ ਅਫਸੋਸ ਹੈ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਥੋੜਾ ਬਹੁਤਾ ਬਚਦਾ ਸੀ ਜਾਂ ਲੋਕਾਂ ਨੂੰ ਆਸ ਬੱਝੀ ਸੀ ਜਾਂ ਲੋਕਾਂ ਨੇ ਮਹਿਸੂਸ ਕੀਤਾ ਸੀ, ਸਕੂਨ ਮਿਲਿਆ ਸੀ ਕਿ ਅੱਜ ਸ਼੍ਰੋਮਣੀ ਅਕਾਲੀ ਦਲ, ਜਿਹਨੇ ਬੜੀ ਵੱਡੀ ਕੁਰਬਾਨੀਆਂ ਕੀਤੀਆਂ ਹਮੇਸ਼ਾ, ਜਿਹਨੇ ਪੰਜਾਬ ਦੀ ਧਰਤੀ ਲਈ ਐਮਰਜੈਂਸੀ ਵਰਗੀਆਂ ਲੜਾਈਆਂ ਲੜੀਆਂ, ਸੰਘਰਸ਼ ਲੜੇ ਹੈ ਪਾਣੀਆਂ ਦੀ ਖਾਤਰ ਜਾਂ ਕਿਸੇ ਚੰਡੀਗੜ੍ਹ ਦੀ ਖਾਤਰ ਜਾਂ ਬਾਕੀ ਸਾਰੇ ਮਸਲੇ ਸਨ, ਹਮੇਸ਼ਾ ਲੜਾਈ ਲੜੀ ਹੈ। ਅੱਜ ਉਹਨਾਂ ਨੂੰ ਕਿੱਡੀ ਵੱਡਾ ਅੱਜ ਨੁਕਸਾਨ ਹੋ ਰਿਹਾ।